ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੀ ਕੰਧ ਵਿੱਚ ਅੱਜ ਸ਼ਾਮੀ ਇੱਕ ਕਾਲੇ ਰੰਗ ਦੀ ਥਾਰ ਜਿਹੜੀ ਆ ਉਹ ਟਕਰਾ ਗਈ ਆ। ਤਾਂ ਜ਼ਬਰਦਸਤ ਟੱਕਰ ਜਿਹੜੀ ਆ ਉਹ ਹੋਈ ਆ। ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਸ਼ਾਮੀ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਨਾਲ ਇੱਕ ਕਾਲੇ ਰੰਗ ਦੀ ਥਾਰ ਜਿਹੜੀ ਆ ਉਹ ਟਕਰਾ ਗਈ ਆ। ਜ਼ਬਰਦਸਤ ਟੱਕਰ ਜਿਹੜੀ ਆ ਉਹ ਹੋਈ ਆ। ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਥਾਰ ਦਾ ਜਿਹੜਾ ਮੂਹਰਲਾ ਹਿੱਸਾ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਥਾਰ ਦੀ ਜਿਹੜੀ ਟੱਕਰ ਆ ਉਹ ਕਿੰਨੀ ਜ਼ਬਰਦਸਤ ਹੋਵੇਗੀ। ਬੁਰੀ ਤਰ੍ਹਾਂ ਮੂਹਰਲਾ ਹਿੱਸਾ ਜਿਹੜਾ ਉਹ ਨੁਕਸਾਨਿਆ ਗਿਆ, ਟਾਇਰ ਤੱਕ ਜਿਹੜਾ ਉਹ ਫਟ ਗਿਆ। ਤਾਂ ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਨਜ਼ਦੀਕ ਇੱਕ ਜ਼ਬਰਦਸਤ ਟੱਕਰ ਜਿਹੜੀ ਆ ਉਹ ਹੋਈ ਆ। ਇੱਕ ਕਾਲੇ ਰੰਗ ਦੀ ਥਾਰ ਜਿਹੜੀ ਆ ਉਹ ਕੇਂਦਰੀ ਜੇਲ੍ਹ ਦੀ ਕੰਧ ਨਾਲ ਜਾ ਟਕਰਾਈ ਆ। ਤਾਂ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਹ ਥਾਰ ਪਹਿਲਾਂ ਖੰਭੇ ਨਾਲ ਟਕਰਾਉਣ ਲੱਗੀ ਸੀ, ਤਾਂ ਉਸ ਤੋਂ ਜਦ ਬਚੀ ਤਾਂ ਕੰਧ ਵਿੱਚ ਆ ਟਕਰਾਈ। ਤਾਂ ਟੱਕਰ ਜਿਹੜੀ ਉਹ ਕਾਫੀ ਜ਼ਬਰਦਸਤ ਸੀਗੀ। ਤਾਂ ਫਿਲਹਾਲ ਜਿਹੜਾ ਕਾਰਨਾਂ ਦਾ ਹਲੇ ਪਤਾ ਨਹੀਂ ਲੱਗ ਸਕਿਆ ਕਿ ਕਿਸ ਕਾਰਨ ਕਰਕੇ ਇਹ ਟੱਕਰ ਜਿਹੜੀ ਆ ਉਹ ਹੋਈ ਆ। ਉਧਰ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਵੱਲੋਂ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਥਾਰ ਚਾਲਕ ਜਿਹੜਾ ਉਸ ਨੂੰ ਵੀ ਕਬਜ਼ੇ ਵਿੱਚ ਲੈ ਲਿਆ। ਤਾਂ ਇਸ ਸੰਬੰਧੀ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਫਿਲਹਾਲ ਮੁਲਾਜ਼ਮ ਜਿਹੜੇ ਆ ਉਹ ਇਸ ਸੰਬੰਧੀ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਸੀਗੇ। ਤਾਂ ਲੋਕਾਂ ਨੇ ਦੱਸਿਆ ਕਿ ਕਾਫੀ ਜ਼ਬਰਦਸਤ ਟੱਕਰ ਜਿਹੜੀ ਆ ਹੋਈ ਆ। ਤਾਂ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਵਾਲੀ ਸਾਈਡ ਤੋਂ ਇਹ ਥਾਰ ਜਿਹੜੀ ਆ ਉਹ ਆ ਰਹੀ ਸੀ, ਤਾਂ ਸਿੱਧੀ ਆ ਕੇ ਕੰਧ ਨਾਲ ਥਾਰ ਜਿਹੜੀ ਉਹ ਟਕਰਾ ਗਈ। ਤਾਂ ਮੂਹਰਲਾ ਹਿੱਸਾ ਜਿਹੜਾ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਸ਼ਾਮੀ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਨਜ਼ਦੀਕ ਇੱਕ ਜ਼ਬਰਦਸਤ ਹਾਦਸਾ ਜਿਹੜਾ ਉਹ ਵਾਪਰਿਆ। ਤਾਂ ਲੋਕਾਂ ਦੇ ਦੱਸਣ ਮੁਤਾਬਕ ਕਿ ਟੱਕਰ ਜਿਹੜੀ ਆ ਉਹ ਇੰਨੀ ਜ਼ਬਰਦਸਤ ਸੀ ਕਿ ਥਾਰ ਗੱਡੀ ਦੇ ਏਅਰ ਬੈਗ ਤੱਕ ਖੁੱਲ੍ਹ ਗਏ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਗਰ ਗੱਡੀ ਦੇ ਏਅਰ ਬੈਗ ਖੁੱਲ੍ਹ ਗਏ ਆ ਤੇ ਟੱਕਰ ਜਿਹੜੀ ਆ ਉਹ ਕਿੰਨੀ ਜ਼ਬਰਦਸਤ ਜਿਹੜੀ ਹੋਵੇਗੀ। ਤਾਂ ਇਹ ਵੀ ਪਤਾ ਚੱਲਿਆ ਕਿ ਥਾਰ ਚਾਲਕ ਦਾ ਕੋਈ ਨੁਕਸਾਨ ਜਿਹੜਾ ਉਹ ਨਹੀਂ ਹੋਇਆ, ਉਹ ਠੀਕ ਠਾਕ ਆ, ਪਰ ਗੱਡੀ ਜਿਹੜੀ ਆ ਉਹ ਬੁਰੀ ਤਰ੍ਹਾਂ ਨੁਕਸਾਨੀ ਗਈ ਆ। ਮੂਹਰਲਾ ਹਿੱਸਾ ਪੂਰਾ ਜਿਹੜਾ ਨੁਕਸਾਨਿਆ ਗਿਆ, ਮੂਹਰਲਾ ਟਾਇਰ ਜਿਹੜਾ ਉਹ ਫਟ ਚੁੱਕਿਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਤਸਵੀਰ ਆ। ਇਸ ਤਸਵੀਰ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਟੱਕਰ ਜਿਹੜੀ ਆ ਉਹ ਜ਼ਬਰਦਸਤ ਹੋਵੇਗੀ। ਤਾਂ ਉਧਰ ਪੁਲਿਸ ਵੱਲੋਂ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਅੱਜ ਕੀ ਨਾਮ ਹੈ ਤੁਹਾਡਾ?
ਮੇਰਾ ਭਾਜੀ ਨਾਮ ਹੈਗਾ ਸੈਮ ਸਾਮਾ ਜੀ।
ਅੱਜ ਕੀ ਗੱਲਬਾਤ, ਕਿਸ ਤਰ੍ਹਾਂ ਗੱਡੀ ਜਿਹੜੀ ਵੱਜੀ ਹੈ ਜੀ ਉਹਦੀ ਗੱਲ?
ਸਰ, ਗੱਡੀ ਤਾਂ ਸਰ ਪਹਿਲਾਂ ਖੰਭੇ 'ਚ ਵੱਜੀ ਹੈ ਜੀ। ਖੰਭੇ 'ਚ ਵੱਜ ਕੇ ਤੇ ਮੁੜ ਕੇ ਸੰਭਲੀ ਨਹੀਂ ਗੱਡੀ ਤੇ ਮੁੜ ਕੇ ਆ ਕੇ ਕੰਧ 'ਚ ਵੱਜੀ ਹੈ ਜੀ। ਆ ਤੁਹਾਡੇ ਸਾਹਮਣੇ ਹੈ, ਏਅਰ ਬੈਗ ਵੀ ਖੁੱਲ ਗਏ ਜੀ ਤੇ ਆਹ ਕੰਧ ਵੀ ਟੁੱਟ ਗਈ ਹੈ ਜੀ, ਤੇ ਆਪਣੇ ਹਿਸਾਬ ਲਾ ਸਕਦੇ ਹਾਂ ਕਿੰਨੀ ਕੁ ਸਪੀਡ ਨਾਲ ਵੱਜੀ ਹੋਊਗੀ।
ਕੋਈ ਪਤਾ ਲੱਗਿਆ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ?
ਸਰ, ਇੰਨਾ ਤਾਂ ਨਹੀਂ ਪਤਾ ਲੱਗਿਆ ਜੀ। ਮੇਰੇ ਹਿਸਾਬ ਨਾਲ ਤਾਂ ਇਹਲੇ ਪਾਸੋਂ ਹੀ ਆ ਰਹੀ ਸੀ ਜਿਹੜੇ ਖੰਭੇ 'ਚ ਵੱਜੀ ਹੈ ਨਾ ਜੀ। ਉੱਥੇ ਦੇਖੋ, ਉੱਥੇ ਵੀ ਉਹ ਨਿਸ਼ਾਨ ਹੈਗੇ ਆ ਜਿੰਦੇ ਪਹਿਲਾਂ ਵੱਜੀ ਖੰਭੇ 'ਚ ਤੇ ਮੁੜ ਕੇ ਇੱਥੇ ਵੱਜੀ ਆ। ਲਾਇਰਿੰਗਾਂ ਲੂਰਿੰਗਾਂ ਅਜੇ ਵਿੱਚ ਹੀ ਪਈਆਂ ਸਾਰੀਆਂ ਵਿੱਚ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਸਰ, ਨੁਕਸਾਨ ਤਾਂ ਘੱਟੋ ਘੱਟ ਲੱਖ 2 ਲੱਖ ਦਾ ਤਾਂ ਹੈਗਾ ਹੀ ਹੈ ਨੁਕਸਾਨ, ਜਿਹੜਾ ਕੰਧ ਡਿੱਗੀ ਹੋਈ ਖੰਭੇ ਦੇ ਜੇ ਵੇਖੋ, ਗੱਡੀ ਦਾ ਵੀ ਨੁਕਸਾਨ ਹੈ।